ਜਲੰਧਰ ਦੀ ਤਹਿਸੀਲ ਲੋਹੀਆਂ ਦੇ ਵਿੱਚ ਪੈਂਦੀ ਧੱਕਾ ਬਸਤੀ ਦੇ ਪਾਸ ਗੱਟਾ ਮੰਡੀ ਕਾਸੋਂ ਦੇ ਟੁੱਟੇ ਤੁਸੀਂ ਬੰਦ ਨੂੰ ਰਾਜ ਸਭਾ ਸਾਂਸਦ ਸੰਤ ਬਲਵੀਰ ਸਿੰਘ ਸੀਚੇਵਾਲ ਦੁਆਰਾ ਬਣਵਾਏ ਜਾਣ ਤੋਂ ਬਾਅਦ ਵਿਵਾਦ ਸ਼ੁਰੂ ਹੋ ਗਿਆ। ਇਸ ਦੇ ਉੱਪਰ ਡਰੇਨੇਜ ਵਿਭਾਗ ਨੇ ਰੋਸ ਜ਼ਾਹਰ ਕੀਤਾ। ਡਰੇਨੇਜ ਵਿਭਾਗ ਨੇ ਆਰੋਪ ਲਗਾਇਆ ਕਿ ਜਦੋਂ ਤੁਸੀਂ ਬੰਦ ਟੁੱਟਿਆ ਸੀ ਤਾਂ ਉਸ ਨੂੰ ਬਣਵਾਉਣ ਦੇ ਲਈ ਇੱਕ ਠੇਕੇਦਾਰ ਨੂੰ ਇਸ ਦਾ ਠੇਕਾ ਦਿੱਤਾ ਗਿਆ ਸੀ। ਠੇਕੇਦਾਰ ਆਪਣੀ ਲੇਬਰ ਦੇ ਨਾਲ ਉੱਥੇ ਪਹੁੰਚ ਵੀ ਗਿਆ ਸੀ ਅਤੇ ਕੰਮ ਵੀ ਸ਼ੁਰੂ ਕਰ ਦਿੱਤਾ ਸੀ, ਪਰ ਇਸੇ ਦੌਰਾਨ ਪ੍ਰਸ਼ਾਸਨ ਨੇ ਮੰਡਾਲਾ ਛੰਨਾ ਦੇ ਵਿੱਚ ਤੁਸੀਂ ਬੰਦ ਦਾ ਕੰਮ ਪੂਰਾ ਕਰਨ ਦੇ ਲਈ ਇਸ ਨੂੰ ਸੰਤ ਸੀਚੇਵਾਲ ਨੂੰ ਸੌਂਪ ਦਿੱਤਾ ਅਤੇ ਇਸ ਤੋਂ ਬਾਅਦ ਠੇਕੇਦਾਰ ਨੇ ਵਿੱਚ ਹੀ ਕੰਮ ਛੱਡ ਦਿੱਤਾ। ਡਰੇਨੇਜ ਵਿਭਾਗ ਨੇ ਪੱਤਰ ਜਾਰੀ ਕਰਕੇ ਸੰਤ ਬਾਬਾ ਸੀਚੇਵਾਲ ਦੇ ਉੱਪਰ ਸਿੱਧੇ ਸਿੱਧੇ ਆਰੋਪ ਲਗਾਇਆ ਕਿ ਉਹ ਉਹਨਾਂ ਨੂੰ ਕੰਮ ਨਹੀਂ ਕਰਨ ਦੇ ਰਹੇ।
ਬਾਬਾ ਜੀ, ਪਹਿਲਾ ਕੰਮ ਬੜੀ ਕਹਿ ਸਕਦੇ ਪੰਜ ਦਿਨਾਂ 'ਚ ਪੂਰਾ ਹੋ ਗਿਆ, ਦੂਜੇ 'ਚ ਵੀ ਹੁਣ ਕਿੱਦਾਂ ਦੇ ਜੋਸ਼ ਜਿਹੜੇ ਨੌਜਵਾਨਾਂ ਨਜ਼ਰ ਆ ਰਿਹਾ ਵੇ?
ਇਹ ਤਾਂ ਤੁਸੀਂ ਦੇਖ ਹੀ ਦੇਖ ਹੀ ਰਹੇ ਹੋ, ਕਿਉਂਕਿ ਜੋਸ਼ ਵੀ ਹੈ ਤੇ ਜਿਹੜਾ ਪਾਣੀ ਕਦੇ ਵੀ ਆ ਜਾਣਾ, ਚਾਹੇ ਉਹ ਡੈਮ ਚੋਂ ਛੱਡਿਆ ਹੋਵੇ ਤੇ ਬਾਰਸਾਂ ਤੋਂ। ਆ ਜਿਹੜਾ ਅੰਦਰ ਵਾਲਾ ਇਹਦਾ ਗੇਟ ਖੁੱਲਾ, ਅੱਗੇ ਤਿੰਨ ਲੱਖ ਕਿਊਸਕ ਦੇ ਉੱਤੇ ਇਹ ਭਰਿਆ ਸੀ ਟੁੱਟ ਕੇ ਬੰਨ ਦੇ ਉੱਪਰ ਦੀ। ਹੁਣ ਜਦੋਂ ਸੌ ਲੱਖ ਕਿਊਸਕ ਵੀ ਆਇਆ ਤੇ ਸਮਝ ਲਓ ਜਿੰਨਾ ਤਿੰਨ ਉਹ ਕਿਊਸਕ ਦਾ ਪਾਣੀ ਸੀ ਉਹਨੇ ਇਹਦੇ ਵਿੱਚ ਪਾਣੀ ਦਿੱਤਾ। ਸੋ ਇਸ ਵਾਸਤੇ ਫਸਟ ਇਹ ਆ ਕਿ ਕਿੰਨੀ ਛੇਤੀ, ਬਾਕੀ ਤਾਂ ਵਾਹਿਗੁਰੂ ਦੇ ਹੱਥ
ਜਾਣੀ ਕਿ ਪ੍ਰਾਇੋਰਟੀ ਇਹਨੂੰ ਹੀ ਹੈ, ਪਹਿਲਾਂ ਇਹਨੂੰ ਪੂਰਿਆ ਜਾਣਾ।
ਇਹਨੂੰ ਪੂਰਾ।
ਬਾਬਾ ਜੀ, ਡਰੇਨੇਜ ਡਰੇਨੇਜ ਵਿਭਾਗ ਨੇ ਨਾ ਇੱਕ ਕੰਪਲੇਂਟ ਦਿੱਤੀ ਹੈ, ਉਹ ਕਹਿੰਦੇ ਕਿ ਸਾਨੂੰ ਠੇਕਾ ਮਿਲਿਆ ਸੀਗਾ ਲੇਕਿਨ ਬਾਬਾ ਜੀ ਉਹਨਾਂ ਨੇ ਇੱਥੇ ਓਵਰਟੇਕ ਕਰ ਲਿਆ ਤੇ ਅਸੀਂ ਨਾਰਾਜ਼ ਹਾਂ।
ਤਾਂ ਉਹਨਾਂ ਇਹਨੂੰ ਇਹਨਾਂ ਨੂੰ ਠੇਕਾ ਅਸੀਂ ਪੁੱਛਿਆ ਵੀ ਸੀਗਾ ਵੀ ਤੁਸੀਂ ਕੋਈ ਟੈਂਡਰ ਕੀਤਾ, ਉਹਦੇ ਵਿੱਚ ਦੋ ਐਮਪੀ ਸੀਗੇ ਤੇ ਇੱਕ ਜਿਹੜਾ ਸੀਗਾ ਕੈਬਨਿਟ ਮੰਤਰੀ, ਇੱਕ ਐਮਐਲਏ ਸੀ, ਪ੍ਰਸ਼ਾਸਨ ਸਾਰਾ ਸੀ।
ਹੂੰ ਹੂੰ ਹੂੰ
ਵੀ ਅਸੀਂ ਕਿਹਾ ਜੇ ਟੈਂਡਰ ਹੋਇਆ ਤੇ ਫਿਰ ਆਪਾਂ ਦੇਖੀਏ, ਜੇ ਟੈਂਡਰ ਨਹੀਂ ਹੋਇਆ ਤੇ ਤਾਂ ਵੀ ਦੱਸੋ, ਜੇ ਟੈਂਡਰ ਹੋਇਆ ਤੇ ਕਿੱਦਾਂ ਹੋਇਆ।
ਹੂੰ
ਕਹਿੰਦੇ ਸਾਢੇ ਚਾਰ ਕਰੋੜ ਰੁਪਇਆ ਅਨੁਮਾਨਨ ਜਿਹਾ ਵੱਧ ਵੀ ਸਕਦਾ ਤੇ ਘੱਟ ਵੀ ਸਕਦਾ। ਸੋ ਅਸੀਂ ਕਿਹਾ ਜੇ ਤਾਂ ਹੁਣ ਜਿਸ ਤਰੀਕੇ ਦੇ ਨਾਲ, ਕਿਉਂਕਿ ਪੰਜ ਦਿਨ ਉੱਥੇ ਕੰਮ ਚੱਲਿਆ ਤੇ ਕਿ ਇੱਧਰ ਕੋਈ ਕੋਈ ਨਹੀਂ ਆਇਆ, ਇੱਥੇ ਡੀ ਸਾਹਿਬ ਵੀ ਗੇੜੇ ਮਾਰਦੇ ਰਹੇ, ਕ੍ਰਿਸ਼ਨ ਕੁਮਾਰ ਵੀ ਇਸ ਪੜਾਅ ਦੇ ਉੱਤੇ ਹੋ ਕੇ ਗਏ, ਪਰ ਸਾਨੂੰ ਮਿਲ ਕੇ ਨਹੀਂ ਗਏ।
ਹਾਂਜੀ, ਹੂੰ ਹੂੰ
ਅਸੀਂ ਉੱਥੇ ਲੱਗੇ ਰਹੇ। ਅਸੀਂ ਤਾਂ ਹੁਣ ਫਿਰ ਉਸ ਦਿਨ ਸਾਰਿਆਂ ਨੇ ਲੋਹੀਆਂ ਮੀਟਿੰਗ ਕੀਤੀ, ਡੀਸੀ ਏਡੀਸੀ ਜਿੰਨੇ ਵੀ ਆ, ਵੀ ਜੇ ਤਾਂ ਇਹ ਤੁਹਾਡਾ ਟੈਂਡਰ ਹੋਇਆ ਤੇ ਉਹ ਕਿੰਨੇ ਦਿਨਾਂ ਦਾ ਹੋਇਆ,
ਹੂੰ
ਤੇ ਜੇ ਨਹੀਂ ਹੋਇਆ ਤਾਂ ਕੀ ਹੈ? ਫਿਰ ਕਹਿੰਦੇ ਜੀ ਉਹਦੇ ਵਿੱਚ ਟੈਂਡਰ ਓਪਨ ਹੀ ਹੈ ਵੀ ਜੋ ਇੱਥੇ ਰੇਟ ਹੋਊਗਾ ਅਸੀਂ ਉਹਨਾਂ ਨੂੰ ਦੇ ਦਾਂਗੇ।
ਹੂੰ।
ਇਹ ਅਸੀਂ ਜਦੋਂ ਤੋਂ ਸ਼ੁਰੂ ਕੀਤਾ ਉਧਰਲੇ ਪਾਸੇ ਵੀ ਇਹ ਕਿਹਾ ਵੀ ਜਿਹੜਾ ਮਹਿਕਮਾ ਕਰੇਟ ਦੇ ਰਿਹਾ, ਕਰੇਟ ਅਜਾਲ,
ਹੂੰ ਹੂੰ
ਹਾਂਜੀ।
ਇਹ ਤੁਸੀਂ ਗਿਣ ਲੈਣੇ ਆ।
ਹੂੰ
ਦੂਸਰਾ ਜਿਹੜੀ ਹੈਗੀ ਮਿੱਟੀ ਆ ਰਹੀ ਹੈ, ਜਿੰਨੀ ਤੁਸੀਂ ਮਹਿਕਮਾ ਲਿਆ ਰਿਹਾ ਉਹ ਗਿਣ ਲਓ।
ਹਾਂਜੀ।
ਤੀਸਰੇ ਬੋਰੇ ਜਿਹੜੇ ਭਰਾਏ ਨਰੇਗਾ ਵਾਲਿਆਂ ਨੇ ਉਹ ਗਿਣ ਲਓ।
ਹਾਂਜੀ।
ਤੁਸੀਂ ਉੱਥੋਂ ਗਿਣ ਲਓ, ਅੱਗੇ ਰਾਹ 'ਚ ਲਵਾ ਦਈਏ ਕਿਤੇ ਲਾਈ ਤੁਹਾਡੇ ਖਾਤੇ 'ਚ ਪੈ ਜਾਊਗਾ।
ਠੀਕ ਹੈ।
ਪਰ ਅਸੀਂ ਇੱਕ ਗੱਲ ਕਹਿ ਬੈਠੇ ਵੀ ਕਿਸੇ ਨੇ ਚੀਟਿੰਗ ਨਹੀਂ ਕਰਨੀ।
ਹੂੰ
ਦੁਨੀਆ ਕਿੱਥੋਂ ਤੋਂ ਮਿੱਟੀ ਹੁਸ਼ਿਆਰਪੁਰ ਤੋਂ ਲੈ ਕੇ ਆਈ ਹੈ,
ਹਾਂਜੀ।
ਹੂੰ
ਅਸੀਂ ਇੱਥੇ ਦਸ ਟਿੱਪਰ ਪਾਈਏ ਤੇ ਪੰਜਾਹ ਲਿਖ ਦਈਏ ਵੀ ਇਹ ਚੀਟਿੰਗ ਨਹੀਂ ਹੋਣੀ ਚਾਹੀਦੀ।
ਹੂੰ।
ਤੇ ਪਤਾ ਨਹੀਂ ਇਹੋ ਜਿਹੀ ਇਹੋ ਜਿਹੀ ਮਾੜੀ ਗੱਲ ਤਾਂ ਕੋਈ ਨਹੀਂ ਸੀ।
ਬਿਲਕੁਲ।
ਜੇ ਕਿਸੇ ਨੂੰ ਕਹੋ ਵੀ ਇੱਥੇ ਕਿਸੇ ਨੂੰ ਕਿਹਾ ਜਿਹੜੇ ਮਰਜ਼ੀ ਆਣ ਕੇ ਲੱਗਣ, ਨਰੇਗਾ ਆਣ ਕੇ ਲੱਗ ਜਾਣ, ਬੋਰੇ ਭਰੀ ਜਾਣ, ਅਸੀਂ ਕਿਸੇ ਨੂੰ ਕਹਿੰਦੇ, ਅਸੀਂ ਤਾਂ ਕਹਿੰਦੇ ਛੇਤੀ ਤੋਂ ਛੇਤੀ ਇਹ ਬੰਦ ਹੋਣਾ ਚਾਹੀਦਾ।
ਬਿਲਕੁਲ ਸਹੀ ਗੱਲ।
ਉਹਦੇ ਵਿੱਚ ਹਰ ਰੰਗ ਕੋਈ ਲੱਗੇ, ਅਸੀਂ ਕਿਸੇ ਨੂੰ ਕਿਉਂ ਰੋਕਾਂਗੇ? ਕੀ ਇਹਨਾਂ ਨੂੰ ਹੁਣ ਦੇਖ ਲਓ, ਪਰਲੇ ਪਾਸੇ ਉਹ ਚੱਲ ਰਿਹਾ ਕੰਮ ਇਹਨਾਂ ਦਾ, ਉੱਥੇ ਜਾ ਕੇ ਗੇੜਾ ਮਾਰ ਲਿਆ ਪ੍ਰੋਗਰੈਸ।
ਹਾਂਜੀ।
ਉੱਥੇ ਤਾਂ ਕੋਈ ਬਾਬਾ ਜੀ ਨਹੀਂ ਡਿਸਟਰਬੈਂਸ ਕਰਦੇ, ਕੋਈ ਰਾਹ ਨਹੀਂ ਸੀ ਇੱਥੇ।
ਹੂੰ।
ਇੱਕ ਦਿਨ ਪੂਰਾ ਰਾਹ ਦੇ ਉੱਤੇ ਬਣਾਇਆ ਲਾਂਘਾ। ਪਹਿਲਾਂ ਵੀ ਆਏ ਇੱਥੇ,
ਹਾਂਜੀ ਹਾਂਜੀ।
ਆਏ ਬਾਬਾ, ਉਧਰ ਵੀ ਉੱਥੇ ਰਹੇ ਆ।
ਆਇਆ।
ਪਹਿਲਾਂ ਇੱਥੇ ਆਏ ਆ, ਕਿੱਦਾਂ ਆਏ ਸੀ?
ਹਾਂਜੀ।
ਰਾਹ ਸੀਗਾ।
ਰਾਤ ਨਹੀਂ ਸੀਗਾ।
ਹੁਣ ਪਹਿਲਾਂ ਜੇ ਕਿ ਇੱਥੇ ਰਾਹ ਹੀ ਨਹੀਂ ਤੇ ਫਿਰ ਆਪਾਂ ਕਰਾਂਗੇ ਕੀ?
ਹੂੰ।
ਪਰਸੋਂ ਦੀ ਅਸੀਂ ਪੁੱਛਿਆ ਪ੍ਰੋਗਰੈਸ ਕੀ ਹੈ, ਅਸੀਂ ਕਿਹਾ ਕਿ ਰੋਜ਼ ਜਿੰਨੇ ਤੁਹਾਡੇ ਹੁੰਦੇ ਆ, ਜਿੰਨਾ ਤੁਸੀਂ ਹੈਗਾ, ਜੇ ਗਰੀਬ ਨੇ ਦਿਹਾੜੀ ਕੀਤੀ ਉਹ ਸਾਰੇ ਨੂੰ ਦਿਓ।
ਬਿਲਕੁਲ।
ਜੇ ਜੇ ਆ ਕਰੇਟ ਥੱਲੇ ਨੱਪਿਆ ਵੀ ਜਾਵੇ, ਪਰ ਜਿਹਨੇ ਮਜ਼ਦੂਰ ਦੀ ਉਹਦੀ ਮਜ਼ਦੂਰੀ ਮਿਲਣੀ ਚਾਹੀਦੀ ਹੈ।
ਬਿਲਕੁਲ।
ਸੋ ਹੋਰ ਤਾਂ ਕੋਈ ਰੌਲਾ ਹੀ ਨਹੀਂ ਇਹਦੇ ਉੱਤੇ, ਕਿਹੜੀ ਬਜਰੀ ਸੀਮੈਂਟ ਲੱਗਣਾ, ਕਰੇਟ ਲੱਗਣੇ ਸੀ, ਉਹ ਲੋੜ ਆ।
ਹਾਂਜੀ।
ਹੁਣ ਉਹ ਕਰੇਟ ਦੇਈ ਜਾਂਦੇ, ਸਾਡਾ ਤਾਂ ਅਸੀਂ ਤਾਂ ਸੇਵਾ ਕਰ ਰਹੇ ਹਾਂ, ਪਰ ਅਸੀਂ ਕਹਿੰਦੇ ਚੀਟਿੰਗ ਨਾ ਹੋਵੇ, ਲੋਕ ਸੇਵਾ ਕਰਨ ਤੇ ਜਿਹੜਾ ਹੈਗਾ ਇਹ ਇਹ ਟੈਂਡਰਾਂ ਦੇ ਨਾਂ ਦੇ ਉੱਤੇ ਕਿਸੇ ਦੇ ਉਹ ਕਰ ਜਾਣ।
ਹੂੰ।
ਸੋ ਇਸ ਵਾਸਤੇ ਇੰਨੀ ਗੱਲ ਅਸੀਂ ਕਹਿ ਬੈਠੇ ਹਾਂ ਵੀ ਇਹਦੇ ਵਿੱਚ ਹੇਰਾ ਫੇਰੀ ਨਾ ਕਰੋ, ਜੇ ਮਾੜੀ ਲੱਗਦੀ ਹੈ ਤੁਸੀਂ ਦੱਸ ਦਿਓ।
ਠੀਕ ਠੀਕ ਹੈ। ਤੇ ਬਾਬਾ ਜੀ, ਕਿੰਨਾ ਕੁ ਸਮਾਂ ਲੱਗ ਜਾਏਗਾ ਹੋਰ ਇਸ?
S M Z news ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।